ਰੱਥ ਦੇ ਉੱਤੇ ਮਾਤਾ ਗੰਗਾ ਜੀ ਜਾਂਦੇ ਹੁੰਦੇ ਸਨ। ਖੇਤਾਂ ਦੇ ਵਿੱਚ ਦੀ ਇਹ ਰੱਥ ਜਾਣਾ ਔਰ ਉੱਚੇ ਨੀਵੇਂ ਜਗ੍ਹਾ ਤੇ ਜਾਣਾ, ਪਰ ਉਸ ਸਮੇਂ ਇਹ ਕਮਾਣੀਆਂ ਦਾ ਕੰਮ ਕਰਦੇ ਸੀ। ਅੱਜ ਵੀ ਉਹ ਰੱਥ ਜਿਹੜਾ ਹੈ, ਅੱਜ ਵੀ ਮਾਤਾ ਗੰਗਾ ਜੀ ਦਾ ਰੱਥ ਮੌਜੂਦ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਨੌਂ ਕਿਲੋਮੀਟਰ ਤੋਂ ਤੀਰ ਛੱਡਿਆ ਸੀ ਔਰ ਇਸ ਜਗ੍ਹਾ ਤੇ ਆ ਕੇ ਤੀਰ ਗਿਰਿਆ ਸੀ, ਜਿੱਥੇ ਆ ਕੇ ਫਿਰ ਇਸ ਪਿੰਡ ਦੀ ਮੋੜੀ ਗੱਡੀ ਗਈ ਸੀ ਜੀ। ਔਰ ਉਹ ਮੋੜੀ ਗੱਡੀ ਹੋਈ ਜਗ੍ਹਾ ਇਹ ਅੱਜ ਵੀ ਮੌਜੂਦ ਹੈ ਜੀ। ਇਹ ਜਗ੍ਹਾ ਦੇ ਉੱਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ ਤਾਂ ਤਕਰੀਬਨ ਪੈਂਤੀ ਛੱਤੀ ਹਜ਼ਾਰ ਫੌਜ ਨੂੰ ਇੱਥੋਂ ਲੰਗਰ ਤਿਆਰ ਹੁੰਦਾ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਜੀ। ਅਸੀਂ ਆਪ ਜੀ ਨੂੰ ਅੱਜ ਉਸ ਰੱਥ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜਿਸ ਰੱਥ ਦੇ ਵਿੱਚ ਮਾਤਾ ਗੰਗਾ ਜੀ ਪ੍ਰਸ਼ਾਦੇ ਤਿਆਰ ਕਰਕੇ ਬਾਬਾ ਬੁੱਢਾ ਜੀ ਨੂੰ ਛਕਾਉਣ ਗਏ, ਤੇ ਉਸ ਸਮੇਂ ਬਾਬਾ ਬੁੱਢਾ ਜੀ ਨੇ ਜਦੋਂ ਮਿੱਸੇ ਪ੍ਰਸ਼ਾਦੇ ਛਕੇ ਤਾਂ ਪਿਆਜ਼ ਰੱਖਿਆ, ਪੱਟ ਤੇ ਜ਼ੋਰ ਦੀ ਮੁੱਕੀ ਮਾਰ ਕੇ ਬਚਨ ਕੀਤੇ ਸੀ ਕਿ ਜਿਵੇਂ ਇਹ ਗੰਢੇ ਦਾ ਸਿਰ ਭੰਨਿਆ, ਐਦਾਂ ਤੁਹਾਡੇ ਘਰ ਇੱਕ ਐਸਾ ਪੁੱਤਰ ਯੋਧਾ ਸੂਰਮਾ ਜਨਮ ਲਏਗਾ, ਐਦਾਂ ਦੁਸ਼ਮਣਾਂ ਦੇ ਸਿਰ ਭੰਨਿਆ ਕਰੇਗਾ। ਉਹੀ ਰੱਥ ਸਾਹਿਬ ਬਹੁਤ ਸੋਹਣੇ ਰੂਪ ਦੇ ਵਿੱਚ ਅੱਜ ਵੀ ਮੌਜੂਦ ਹੈ, ਜਿਹੜਾ ਭਾਈ ਰੂਪੇ ਬਠਿੰਡੇ ਤੋਂ ਪੰਜਾਹ ਕਿਲੋਮੀਟਰ, ਉਹਨਾਂ ਦੇ ਪਰਿਵਾਰ, ਕਾਫੀ ਪਰਿਵਾਰ ਨੇ, ਸਾਰਿਆਂ ਦੇ ਕੋਲ ਕੋਈ ਨਾ ਕੋਈ ਨਿਸ਼ਾਨੀਆਂ ਹੈ। ਤੇ ਉਹ ਰੱਥ ਸਾਹਿਬ ਜੀ ਦੇ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਣ ਲੱਗੇ ਹਾਂ ਜੀ। ਸੰਗਤ ਜੀ, ਉਹੀ ਰੱਥ, ਔਰ ਦੱਬ ਕੇ ਵੀਡੀਓ ਸ਼ੇਅਰ ਕਰੋ ਜੀ। ਇਹ ਪੁਰਾਤਨ ਜਿਹੜੇ ਸੀ ਉਸੇ ਰੂਪ ਦੇ ਵਿੱਚ ਘਰ ਤਿਆਰ ਹੋ ਰਿਹਾ ਜੀ। ਇਸੇ ਰੱਥ ਦੇ ਵਿੱਚ ਇਹ ਸਾਰਾ ਪਰਿਵਾਰ ਜਿਹੜਾ ਹੈ ਸੰਗਤ ਜੀ, ਇਹ ਭਾਈ ਰੂਪਾ ਜੀ ਦਾ ਪਰਿਵਾਰ ਹੈ। ਉਹਨਾਂ ਦੀ ਗਿਆਰ੍ਹਵੀਂ, ਬਾਰ੍ਹਵੀਂ, ਤੇਰ੍ਹਵੀਂ, ਚੌਦ੍ਹਵੀਂ ਵੰਸ਼ ਅੱਜ ਵੀ ਮੌਜੂਦ ਹੈ। ਆਪ ਜੀ ਪਹਿਲਾਂ ਪਰਿਵਾਰ ਨੂੰ ਮਿਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀ ਪਰਿਵਾਰ ਦੇ ਬੜੇ ਮੈਂਬਰ ਨੇ ਜਿਨ੍ਹਾਂ ਨੂੰ ਅਸੀਂ ਹੌਲੀ ਹੌਲੀ ਮਿਲਦੇ ਰਵਾਂਗੇ ਜੀ। ਆਪ ਜੀ ਕਿਹੜੀ ਵੰਸ਼ ਵਿੱਚੋਂ ਜੀ?
ਬਾਰ੍ਹਵੀਂ ਪੀੜ੍ਹੀ ਦੇ ਬਾਬਾ ਜੀ।
ਇਹ ਬਾਬਾ ਜੀ ਦੀ ਬਾਰ੍ਹਵੀਂ ਪੀੜ੍ਹੀ ਦੇ ਵਿੱਚੋਂ ਨੇ ਜੀ। ਆਪ ਜੀ?
ਭਾਈ ਬਲਵੀਰ ਸਿੰਘ, ਬਾਬਾ ਭਾਈ ਬਲਵੀਰ ਸਿੰਘ ਬਾਰ੍ਹਵੀਂ ਪੀੜ੍ਹੀ ਚੋਂ ਆ।
ਆਪ ਜੀ?
ਅਹ ਭਾਈ ਹਰਜਿੰਦਰ ਸਿੰਘ ਜੀ, ਭਾਈ ਰੂਪਾ, ਸੋ ਬਾਰ੍ਹਵੀਂ ਪੀੜ੍ਹੀ ਹੈ ਜੀ ਬਾਬਾ ਭਾਈ ਰੂਪ ਚੰਦ ਜੀ, ਬਾਬਾ ਗਿਆਨ ਚੰਦ ਜੀ ਅਸੀਂ ਲਾਲ ਚੋਂ ਆ। ਜੋ ਭਾਈ ਬੂਟਾ ਸਿੰਘ ਇਸ ਰਾਤ ਦੀ ਸੇਵਾ ਕਰਦੇ ਨੇ, ਉਹ ਤਕਰੀਬਨ ਮਤਲਬ ਜੀ ਚੌਦ੍ਹਵੀਂ ਪੀੜ੍ਹੀ ਦੇ ਵਿੱਚ।
ਚੌਦਾਂ ਭਾਈ ਬੂਟਾ ਸਿੰਘ ਜੀ ਜਿਹੜੇ ਨੇ ਉਹ ਚੌਦ੍ਹਵੀਂ ਪੀੜ੍ਹੀ ਦੇ ਵਿੱਚੋਂ ਨੇ। ਔਰ ਖੋਜ ਵਿਚਾਰ ਟੀਮ ਦਾ ਇਹ ਉਪਰਾਲਾ ਸੰਗਤ ਜੀ, ਅਸੀਂ ਉਦੋਂ ਤੱਕ ਟਿਕ ਕੇ ਨਹੀਂ ਬੈਠਾਂਗੇ ਜਦੋਂ ਤੱਕ ਗੁਰੂ ਸਾਹਿਬ ਵੇਲੇ ਦੇ ਇੱਕ ਸੌ ਇੱਕ ਪਰਿਵਾਰ ਇਕੱਠੇ ਨਹੀਂ ਕਰ ਦਿੰਦੇ। ਔਰ ਸਾਡਾ ਇਹ ਟੀਚਾ ਹੈ, ਖੋਜ ਵਿਚਾਰ ਟੀਮ ਦਾ ਟੀਚਾ ਇਹ ਰਹੇਗਾ, ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਜਿੱਥੇ ਗੁਰੂ ਸਾਹਿਬ ਜੀ ਦੇ ਪੁਰਾਤਨ ਖਤਮ ਹੋਏ ਹੋਏ ਸਥਾਨ, ਅਲੋਪ ਹੋਏ ਸਥਾਨ ਸਾਹਮਣੇ ਆ ਰਹੇ ਨੇ, ਉੱਥੇ ਉਹਨਾਂ ਪਰਿਵਾਰਾਂ ਨੂੰ ਵੀ ਇੱਕ ਕਰੀਏ। ਉਹ ਦਿਨ ਬੜੀ ਜਲਦੀ ਆਏਗਾ ਜਦੋਂ ਸਾਰੇ ਪਰਿਵਾਰ, ਇੱਕ ਸੌ ਇੱਕ ਪਰਿਵਾਰ ਜਿਹੜੇ, ਹਲੇ ਹੋਰ ਵੀ ਪਰਿਵਾਰ ਬਹੁਤ ਹੋਣਗੇ, ਲੇਕਿਨ ਜਦੋਂ ਇੱਕ ਸੌ ਇੱਕ ਪਰਿਵਾਰ ਇਕੱਤਰ ਹੋ ਗਿਆ, ਉਦੋਂ ਇੱਕ ਸੌ ਇੱਕ ਪਰਿਵਾਰ ਇਕੱਠੇ ਬੈਠ ਕੇ ਗੁਰੂ ਦੀਆਂ ਗੱਲਾਂ ਕਰਨਗੇ ਜੀ। ਇਹ ਉਹ ਰੱਥ ਸਾਹਿਬ ਹੈ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਜੀ, ਜਿਸ ਰੱਥ ਸਾਹਿਬ ਦੇ ਉੱਤੇ ਮਾਤਾ ਗੰਗਾ ਜੀ, ਔਰ ਤੁਸੀਂ ਦੇਖੋ ਕਿ ਅੱਜ ਵੀ ਪਿੱਤਲ ਦਾ ਉਹ ਰੱਥ ਉਸੇ ਸਰੂਪ ਦੇ ਵਿੱਚ, ਔਰ ਇਹ ਉਸ ਸਮੇਂ ਦਾ ਬੁਣਿਆ ਹੋਇਆ ਮੰਜਾ ਜਿਹੜਾ ਅੰਦਰ ਜਿਹੜਾ ਬੁਣਿਆ ਜਾਂਦਾ ਸੀ, ਜਿੱਦਾਂ ਮੰਜੀ ਆ, ਉਸ ਤਰੀਕੇ ਦੇ ਨਾਲ ਰੱਥ ਦੇ ਅੰਦਰ ਬੈਠਣ ਵਾਸਤੇ। ਤੇ ਇਹ ਸਾਰਾ ਰੱਥ ਸਾਹਿਬ ਹੈ ਜੀ, ਅੰਦਰੋਂ ਵੀ ਆਪ ਜੀ ਦਰਸ਼ਨ ਕਰ ਰਹੇ ਹੋ। ਇੱਕ ਇੱਕ ਚੀਜ਼, ਇੱਕ ਇੱਕ ਕੜੀ, ਇੱਕ ਇੱਕ ਧਾਗਾ ਉਸੇ ਰੂਪ ਦੇ ਵਿੱਚ ਮੌਜੂਦ ਹੈ, ਕੋਈ ਖਰਾਬ ਨਹੀਂ ਹੋਇਆ, ਇੰਨੀ ਸੇਵਾ ਸੰਭਾਲ ਕਰਕੇ ਰੱਖਿਆ ਹੋਇਆ ਜੀ। ਇੱਕ ਆਪਾਂ ਪੰਜਾਬੀ ਦਾ ਸ਼ਬਦ ਆਂਦਾ ਜੀ, ਤੇਰਾ ਕੀ ਹਾਲ ਚਾਲ ਹੈ, ਜਿਹੜਾ ਆਪਾਂ ਸ਼ਬਦ ਬੋਲਦੇ ਨੇ, ਉਹ ਤੇਰਾ ਕੀ ਹਾਲ ਹੈ, ਉਹ ਹਾਲ ਕੀ ਹੁੰਦਾ? ਇਹ ਹੁੰਦਾ ਹਾਲ। ਇਹ ਜਿਹੜਾ ਥੱਲੇ ਆ ਜੀ, ਅਸੀਂ ਥੋੜਾ ਜਿਹਾ ਇਧਰੋਂ,
ਇਹ ਹਾਲ ਉੱਥੇ ਕਿੱਥੇ ਹਾਲ ਹੈ?
ਇਹ ਹਾਲ ਹੁੰਦਾ ਜੀ। ਆਪਾਂ ਕਹਿੰਦੇ ਕੀ ਹਾਲ ਹੈ। ਇਹ ਜਦੋਂ ਜਦੋਂ ਇਹਨੂੰ ਤੋਰੀ ਦਾ, ਇਹਦੇ ਤੇ ਪਾਣੀ ਪਾਈਦਾ ਹੁੰਦਾ ਸੀ ਪਹਿਲਾਂ, ਉਹ ਹਾਲ ਦੇ ਉੱਤੇ ਪਾਣੀ ਪਾਈਦਾ ਹੁੰਦਾ ਸੀ ਵੀ ਹਾਲ ਠੀਕ ਹੈ, ਠੀਕ ਹੈ। ਅੱਜ ਆਪਾਂ ਪੁੱਛਦੇ ਹਾਂ ਤੇਰਾ ਕੀ ਹਾਲ ਹੈ, ਜੇ ਹਾਲ ਹੀ ਵਿਗੜਿਆ ਵਾ ਹੋਵੇ ਫਿਰ ਰੱਥ ਨਹੀਂ ਚੱਲਦਾ। ਤੇ ਅੱਜ ਉਹ ਹਾਲ ਦਾ ਰੂਪ ਬਦਲ ਦਿੱਤਾ। ਜਦੋਂ ਕਿਸੇ ਦਾ ਵਿਆਹ ਹੁੰਦਾ ਨਾ ਜੀ, ਉਦੋਂ ਮਰਸਡੀ ਗੱਡੀ ਦੇ ਟਾਇਰ ਦੇ ਉੱਤੇ ਪਾਣੀ ਚੋ ਚੋ ਕੇ ਦਿਖਾਉਂਦੇ ਆ, ਪਰ ਉਹ ਹਾਲ ਨਹੀਂ, ਹਾਲ ਹੁੰਦੇ ਗੱਡੇ ਦੇ ਹਾਲ ਹੁੰਦੇ ਨੇ ਜਿਹੜੇ ਜੀ। ਇਹ ਰੱਥ ਹੈ ਜੀ, ਔਰ ਇਹ ਰੱਥ ਜਿਹੜਾ ਇਹਦੀ ਖਾਸੀਅਤ ਇਹ ਹੈ ਕਿ ਇਹ ਚਾਰ ਪਹੀਆਂ ਵਾਲਾ ਰੱਥ ਹੈ। ਇਹ ਬਿਲਕੁਲ ਉਸ ਸਮੇਂ ਇਹ ਕਹਿ ਲਈ ਕਿ ਦੇਖੋ ਟੈਕਨੀਕ ਕੀ ਹੈ ਜੀ ਇਹ ਉਸ ਸਮੇਂ। ਅੱਜ ਤਾਂ ਜਿਹੜੀਆਂ ਲਗਜ਼ਰੀ ਗੱਡੀਆਂ ਦੇ ਵਿੱਚ ਕਮਾਣੀਆਂ ਹੁੰਦੀਆਂ ਨੇ ਨਾ ਜੀ, ਇਹ ਉਸ ਸਮੇਂ ਦੀਆਂ ਇਹ ਕਮਾਣੀਆਂ ਦਾ ਕੰਮ ਕਰਦੇ ਨੇ ਆਹ ਵਾਲੇ ਜੀ, ਤਾਂ ਕਿ ਢਹਿ ਨਾ ਪਵੇ, ਉੱਚੇ ਨੀਵੇਂ ਹੋਵੇ। ਤਾਂ ਇਹ ਸਾਰੇ ਉਸ ਉਸ ਸਮੇਂ ਦੇ, ਅੱਜ ਤੋਂ ਗੁਰੂ ਸਾਹਿਬਾਂ ਦੇ ਵੇਲੇ ਦੇ ਸੋਲਾਂ ਸੌ ਸੋਲ੍ਹਵੀਂ ਸਦੀ ਦੇ ਵਿੱਚ ਦਾ ਜਿਹੜਾ ਰੱਥ ਹੈ, ਆਧੁਨਿਕ ਰੱਥ ਕਹਿ ਲਈਏ ਕਿ ਜਿਸ ਰੱਥ ਦੇ ਉੱਤੇ ਮਾਤਾ ਗੰਗਾ ਜੀ ਜਾਂਦੇ ਹੁੰਦੇ ਸਨ। ਖੇਤਾਂ ਦੇ ਵਿੱਚ ਦੀ ਇਹ ਰੱਥ ਜਾਣਾ ਔਰ ਉੱਚੇ ਨੀਵੇਂ ਜਗ੍ਹਾ ਤੇ ਜਾਣਾ, ਪਰ ਉਸ ਸਮੇਂ ਇਹ ਕਮਾਣੀਆਂ ਦਾ ਕੰਮ ਕਰਦੇ ਸੀ। ਅੱਜ ਵੀ ਉਹ ਰੱਥ ਜਿਹੜਾ ਹੈ, ਅੱਜ ਵੀ ਮਾਤਾ ਗੰਗਾ ਜੀ ਦਾ ਰੱਥ ਮੌਜੂਦ ਹੈ। ਔਰ ਇਹ ਰੱਥ ਇੱਕ ਸਮੇਂ ਦੇਹਰਾਦੂਨ ਵੀ ਚਲਿਆ ਗਿਆ ਸੀਗਾ। ਫਿਰ ਦੇਹਰਾਦੂਨ ਦੇ ਵਿੱਚੋਂ ਗੱਲ ਹੋਈ ਸੀ ਵੀ ਰੱਥ ਨੂੰ ਕੋਈ ਲੈ ਕੇ ਜਾਵੇ, ਉਹੀ ਲਿਜਾ ਸਕਦਾ ਜਿਹੜਾ ਬਿਨਾਂ ਬਲਦਾਂ ਤੋਂ ਲੈ ਕੇ ਜਾ ਸਕੇ। ਫਿਰ ਇਹ ਰੱਥ ਨੂੰ ਬਿਨਾਂ ਬਲਦਾਂ ਤੋਂ ਕੌਣ ਲੈ ਕੇ ਆਏ ਸੀ ਜੀ?
ਬਾਬਾ ਗਿਆਨ ਚੰਦ।
ਬਾਬਾ ਗਿਆਨ ਚੰਦ ਜੀ ਬਿਨਾਂ ਬਲਦਾਂ ਤੋਂ ਫਿਰ ਇਹ ਰੱਥ ਇੱਥੇ ਲੈ ਕੇ ਆਏ ਸਨ। ਅੱਜ ਇਹ ਰੱਥ ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਮੌਜੂਦ ਹੈ ਜੀ।
ਭਾਈ
ਆਪ ਜੀ ਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਜੀ, ਕਿਉਂਕਿ ਹਲੇ ਕੰਮ ਚੱਲ ਰਿਹਾ ਜੀ ਇੱਥੇ।
ਅੱਗੋਂ ਅੱਗੇ- ਅੱਗੇ ਵਾਲਾ ਹਿੱਸਾ ਦਿਖਾ ਦਿਆਂਗੇ। ਇਹ ਚਾਰ ਪਹੀਆਂ ਵਾਲਾ ਰੱਥ ਹੈ ਜੀ, ਔਰ ਇੱਥੋਂ ਤੁਸੀਂ ਦੇਖੋਗੇ ਕਿੰਨਾ ਲੰਬਾ ਰੱਥ ਹੈਗਾ ਜੀ। ਇਹ ਇਹਦੀ ਅੱਗੇ ਨੋਬ ਹੈਗੀ ਹੈ ਜੀ ਰੱਥ ਦੀ, ਇਹ ਦਰਸ਼ਨ ਹੋ ਜਾਣਗੇ ਜੀ।
ਜਿਹਨੂੰ ਜੂਲਾ ਕਹਿੰਦੇ ਸੀ, ਇੱਥੇ ਲੱਗ ਜਾਂਦਾ ਸੀਗਾ ਜੂਲਾ ਵਿੱਚ ਪਿਆ ਜੀ ਹੈ, ਅੰਦਰ ਪਿਆ ਜੀ, ਵਿੱਚ ਪਿਆ, ਜਿੱਥੇ ਦੋ ਬਲਦ ਜੁੜਦੇ ਸੀਗੇ।
ਜੂਲਾ। ਹਾਂਜੀ, ਜੂਲਾ ਅੰਦਰ ਪਿਆ ਜੀ। ਹਾਂਜੀ, ਹਾਂ ਚੱਕ।
ਇਹ ਤਾਂ ਜੀ ਫਿਰ ਪੀਓਪੀ ਹੁੰਦੀ ਕਰਕੇ ਨਾ ਇੱਥੇ ਕੰਮ ਚੱਲਦਾ ਕੰਮ ਚੱਲਦਾ ਜੀ।
ਆਹ ਦੇਖੋ ਜੀ ਕਿੰਨਾ ਕਿੰਨਾ ਸੋਹਣਾ ਕੰਮ ਹੋਇਆ ਵਾ ਜੀ ਪਿੱਤਲ ਦਾ, ਦੇਖੋ।
ਹਾਂ ਦੇਖ, ਹਾਂ ਦੇਖ,
ਇਹ ਜਿੱਥੇ ਉਹ ਪੈਂਦਾ ਸੀ ਜੂਲਾ ਜੀ।
ਹਾਂ ਜੂਲਾ।
ਸੋ ਆਪ ਜੀ ਜਦੋਂ ਵੀ ਦਰਸ਼ਨ ਕਰਨੇ ਹੋਣ ਜੀ, ਪਿੰਡ ਭਾਈ ਰੂਪਾ ਆ ਕਰਕੇ ਆਪ ਜੀ ਦਰਸ਼ਨ ਕਰ ਸਕਦੇ ਹੋ ਜੀ। ਔਰ ਵੀ ਬਹੁਤ ਨਿਸ਼ਾਨੀਆਂ ਇਸ ਸਥਾਨ ਦੇ ਉੱਤੇ ਹੈ ਨੇ ਜੀ। ਕੋਸ਼ਿਸ਼ ਕਰਦੇ ਹਾਂ ਜੀ ਤੇ ਜੁੜੇ ਰਹੋ ਜੀ ਆਪ ਜੀ। ਜੇ ਨੈਟ ਨੈਟਵਰਕ ਸਹੀ ਰਿਹਾ ਜੀ, ਅਸੀਂ ਆਪ ਜੀ ਨੂੰ ਭਾਈ ਰੂਪਾ ਜੀ ਦੇ ਘਰ ਲੈ ਕੇ ਚੱਲਾਂਗੇ ਜੀ। ਅਸੀਂ ਕਰਾਵਾਂਗੇ ਘਰ ਦੇ ਦਰਸ਼ਨ। ਔਰ ਵੱਧ ਤੋਂ ਵੱਧ ਵੀਡੀਓ ਜਿਹੜੀ ਹੈ ਵੀਡੀਓ ਚੱਕ ਲਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ। ਆਪ ਜੀ ਨੂੰ ਅਸੀਂ ਪੁਰਾਣਾ ਘਰ, ਉਸ ਘਰ ਦੇ ਅੰਦਰ ਚੁੱਲ੍ਹਾ, ਉਸ ਘਰ ਦੇ ਅੰਦਰ ਪੁਰਾਣੇ ਬਰਤਨ, ਉਹ ਭਾਂਡੇ ਪਿੱਤਲ ਦੇ ਜਿਨ੍ਹਾਂ ਭਾਂਡਿਆਂ ਦੇ ਵਿੱਚ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪ੍ਰਸ਼ਾਦ ਛਕਦੇ ਹੁੰਦੇ ਸਨ ਜੀ। ਪੁਰਾਣੀਆਂ ਕੜੀਆਂ ਅੱਜ ਵੀ ਮੌਜੂਦ ਨੇ ਭਾਈ ਰੂਪ ਚੰਦ ਜੀ ਦੇ ਘਰ ਦੇ ਅੰਦਰ। ਔਰ ਇਹ ਭਾਈ ਰੂਪ ਚੰਦ ਜੀ ਦਾ ਘਰ ਹੈ ਜੀ, ਜਿਸ ਘਰ ਦੇ ਵਿੱਚ ਆਪਾਂ ਅੰਦਰ ਦਾਖਲ ਹੋ ਰਹੇ ਹਾਂ ਜੀ। ਇਹ ਉਸ ਸਮੇਂ ਦੇ ਪੁਰਾਤਨ ਦਰਵਾਜ਼ੇ ਹੈ ਨੇ ਜੀ। ਜੇ ਆਪਾਂ ਦਰਵਾਜ਼ਾ ਖੋਲਦੇ ਹਾਂ, ਅੱਜ ਵੀ ਜਿਹੜੇ ਪੁਰਾਣੇ ਘਰਾਂ ਨੂੰ ਲਟੈਣ ਪਏ ਹੁੰਦੇ ਸੀ ਜੀ, ਇਹ ਤੁਸੀਂ ਦੇਖ ਰਹੇ ਹੋ ਛੋਟੀ ਇੱਟਾਂ ਦੇ ਇਹ ਲਟੈਣ ਪਏ ਹੋਏ ਨੇ ਜੀ। ਔਰ ਇਹ ਘਰ ਹੈ ਜੀ ਭਾਈ ਰੂਪ ਚੰਦ ਜੀ ਦਾ। ਔਰ ਅਸੀਂ ਆਪ ਜੀ ਨੂੰ ਸ਼ਸਤਰਾਂ ਦੇ ਦਰਸ਼ਨ ਵੀ ਕਰਵਾਵਾਂਗੇ।
ਭਾਈ ਰੂਪ ਚੰਦ ਜੀ ਦੇ ਘਰ, ਔਰ ਚੌਵੀ ਘੰਟੇ ਇੱਥੇ ਲੰਗਰ ਚੱਲਦਾ ਜੀ। ਇਸ ਜਗ੍ਹਾ ਦੇ ਉੱਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ ਤਾਂ ਤਕਰੀਬਨ ਪੈਂਤੀ ਛੱਤੀ ਹਜ਼ਾਰ ਫੌਜ ਨੂੰ ਇੱਥੋਂ ਲੰਗਰ ਤਿਆਰ ਹੁੰਦਾ ਸੀ ਜੀ। ਇਹ ਉਸ ਸਮੇਂ ਦੇ ਘਰ ਦੀਆਂ ਦੀਵਾਰਾਂ ਨੇ ਜਿਹੜੀਆਂ, ਉਹ ਵੀ ਅੱਜ ਉਸੇ ਰੂਪ ਵਿੱਚ ਮੌਜੂਦ ਨੇ। ਇਹਨਾਂ ਦੇ ਵਿੱਚ ਘੋੜਿਆਂ ਦੇ ਲਈ ਜਲ ਭਰ ਕੇ ਰੱਖਿਆ ਜਾਂਦਾ ਸੀ ਜੀ, ਉਹ ਵੀ ਅੱਜ ਕੁੰਡ ਮੌਜੂਦ ਨੇ। ਔਰ ਸਭ ਤੋਂ ਵੱਡੀ ਗੱਲ ਅਸੀਂ ਇੱਕ ਕਰਦੇ ਹਾਂ ਜੀ ਕਿ ਆਪ ਜੀ ਨੇ ਸੁਣਿਆ ਹੋਊਗਾ ਇਸ ਜਗ੍ਹਾ ਦੀ ਮੋੜੀ ਗੱਡੀ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਨੌਂ ਕਿਲੋਮੀਟਰ ਤੋਂ ਤੀਰ ਛੱਡਿਆ ਸੀ ਔਰ ਇਸ ਜਗ੍ਹਾ ਤੇ ਆ ਕੇ ਤੀਰ ਗਿਰਿਆ ਸੀ, ਜਿੱਥੇ ਆ ਕੇ ਫਿਰ ਇਸ ਪਿੰਡ ਦੀ ਮੋੜੀ ਗੱਡੀ ਗਈ ਸੀ ਜੀ। ਔਰ ਉਹ ਮੋੜੀ ਗੱਡੀ ਹੋਈ ਜਗ੍ਹਾ ਇਹ ਅੱਜ ਵੀ ਮੌਜੂਦ ਹੈ ਜੀ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਨਾਲ ਮੋੜੀ ਸਾਹਿਬ ਗੱਡੀ ਇਸ ਨਗਰ ਦੀ ਸਥਾਪਨਾ ਕੀਤੀ। ਇਸ ਜਗ੍ਹਾ ਦੇ ਵਿੱਚੋਂ ਜੀ ਇੱਥੋਂ ਹੀ ਇਹ ਪੂਰਾ ਭਾਈ ਕਾ ਰੂਪਾ ਪਿੰਡ ਵਸਿਆ ਸੀ ਜੀ। ਇੱਥੋਂ ਹੀ ਫਿਰ ਗੁਰੂ ਕੇ ਲੰਗਰ ਜਿਹੜੇ ਨੇ ਉਹ ਤਿਆਰ ਕਰਕੇ ਛਕਾਏ ਜਾਂਦੇ ਸੀ ਜੀ। ਇਹ ਚੁੱਲ੍ਹਾ ਸਾਹਿਬ ਜਿਹੜੇ ਨੇ, ਦੇਖੋ ਕਈ ਕਹਿਣਗੇ ਭਾਈ ਸਾਹਿਬ ਜੀ ਹਰ ਇੱਕ ਚੀਜ਼ ਨੂੰ ਸਾਹਿਬ, ਜਿਹੜੀ ਮੇਰੇ ਸਾਹਿਬ ਦੇ ਨਾਲ ਜੁੜ ਗਈ, ਜੇ ਮੰਜੀ ਸੀ ਮੰਜੀ ਸਾਹਿਬ ਬਣ ਗਿਆ, ਜੇ ਚੌਰ ਸੀ ਚੌਰ ਸਾਹਿਬ ਬਣ ਗਿਆ, ਜੇ ਰੁਮਾਲਾ ਸੀ ਰੁਮਾਲਾ ਸਾਹਿਬ ਬਣ ਗਿਆ। ਜੋ ਵੀ ਕੋਈ ਮੇਰੇ ਗੁਰੂਆਂ ਦੇ ਨਾਲ ਜੁੜ ਗਿਆ ਭਾਈ, ਜੇ ਮੇਰੇ ਗੁਰੂ ਸਾਹਿਬ ਨੇ ਤਾਂ ਉਹ ਸਾਰੇ ਸਾਹਿਬ ਹੀ ਬਣ ਜਾਣਗੇ। ਪੰਜ ਪਿਆਰੇ ਭਾਈ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ। ਜੇ ਕਿਸੇ ਦੇ ਅੰਦਰ ਪਹਿਲਾਂ ਦਇਆ ਆਈ, ਫਿਰ ਧਰਮ ਆਊ, ਫਿਰ ਹਿੰਮਤ ਆਊ, ਫਿਰ ਮੋਹਕਮਤਾ ਆਈ, ਫਿਰ ਜੀ ਗੁਰੂ ਸਾਹਿਬ ਜੀ ਸਾਹਿਬ ਬਣਾ ਦੇਣਗੇ। ਭਾਈ ਰੂਪੇ ਦੇ ਪਰਿਵਾਰ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਿਲਦੇ ਹੋਏ, ਜਦੋਂ ਭਾਈ ਰੂਪ ਜੀ ਛੋਟੀ ਉਮਰ ਦੇ ਵਿੱਚ ਸੀ ਤਾਂ ਇਹਨਾਂ ਨੇ ਜਲ ਤਿਆਰ ਜਿਹੜਾ ਪਾਣੀ ਪੀਣ ਵਾਸਤੇ ਰੱਖਿਆ ਸੀ, ਉਹ ਤੇ ਮੱਛਕ ਟੰਗੀ ਵੀ ਇਹ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੀਣ ਦੇ ਵਾਸਤੇ ਹੈ, ਜੇ ਸਾਡਾ ਗੁਰੂ ਪੀਵੇ ਤਾਂ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਪਤਾ ਲੱਗਿਆ, ਗੁਰੂ ਹਰਗੋਬਿੰਦ ਸਾਹਿਬ ਜੀ ਜਾਣੀ ਜਾਣ ਆਪ ਫਿਰ ਚੱਲ ਕੇ ਆਏ ਜੀ। ਆਪ ਆ ਕੇ ਇਹਨਾਂ ਸਿੱਖਾਂ ਦੇ ਕੋਲੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਉਹ ਪਾਣੀ ਦੀ ਮੰਗ ਕੀਤੀ। ਅੰਤਰਜਾਮੀ ਮੇਰਾ ਗੁਰੂ ਸਾਹਿਬ ਜੀ ਨੇ, ਤੇ ਮੇਰੇ ਗੁਰੂ ਸਾਹਿਬ ਜੀ ਨੇ ਆਪਣੇ ਸਿੱਖਾਂ ਦੀ ਲਾਜ ਜ਼ਰੂਰ ਰੱਖਦੇ ਨੇ ਜੀ। ਔਰ ਆਪ ਜੀ ਨੂੰ ਅਸੀਂ ਹੋਰ ਅੱਗੇ ਦਰਸ਼ਨ ਕਰਵਾ ਰਹੇ ਹਾਂ ਜੀ ਉਹਨਾਂ ਬਰਤਨਾਂ ਦੇ, ਉਹਨਾਂ ਭਾਂਡਿਆਂ ਦੇ ਜਿਨ੍ਹਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਪ੍ਰਸ਼ਾਦਾ ਛਕਿਆ ਸੀ ਜੀ। ਉਸ ਸਮੇਂ ਦੇ ਦੇਗੇ ਪਿੱਤਲ ਦੇ ਵੱਡੇ ਵੱਡੇ ਤੁਸੀਂ ਦੇਖੋਗੇ। ਤੇ ਜੀ ਇਹ ਉੱਪਰੋਂ ਤੁਸੀਂ ਪੜ੍ਹ ਸਕਦੇ ਹੋ ਸਾਰਾ, ਵੀਡੀਓ ਪੌਜ਼ ਕਰਕੇ ਪੜ੍ਹ ਸਕਦੇ ਹੋ ਜੀ, ਸਾਰਾ ਇਤਿਹਾਸ ਹੈ ਭਾਈ ਰੂਪਚੰਦ ਜੀ ਦਾ ਜੀ। ਔਰ ਇਹ ਉਹ ਬਰਤਨ ਨੇ ਜੀ, ਇਸ ਭਾਂਡੇ ਦੇ ਵਿੱਚ, ਇਸ ਬਾਟੇ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪ੍ਰਸ਼ਾਦ ਛਕਾਇਆ ਜਾਂਦਾ ਸੀ ਜੀ।
ਇਸ ਭਾਂਡੇ ਦੇ ਵਿੱਚ, ਇਸ ਬਾਟੇ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਭਾਂਡੇ, ਥਾਲੀਆਂ, ਉਸ ਸਮੇਂ ਦੇ ਪਿੱਤਲ ਦੇ ਸਾਰੇ ਪ੍ਰਾਂਤਾਂ, ਸਾਰੇ ਬਰਤਨ ਅੱਜ ਵੀ ਮੌਜੂਦ ਨੇ ਜੀ। ਔਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਆਪਣੇ ਹੱਥੀਂ ਹੁਕਮਨਾਮਾ ਸਾਹਿਬ ਲਿਖਿਆ ਸੀਗਾ ਇਸ ਪਰਿਵਾਰ ਨੂੰ ਵੀ ਦੋ ਬਲਦ ਜਿਹੜੇ ਨੇ ਉਹ ਸੇਵਾ ਦੇ ਵਿੱਚ ਭੇਜਣੇ ਜੀ। ਤੇ ਉੱਥੇ ਹੀ ਬੈਰਾਗਣ ਪਈ ਹੈ, ਉੱਥੇ ਹੀ ਇਹ ਕੜਛਾ ਸਾਹਿਬ ਪਿਆ ਜੀ, ਜਿਹਦੇ ਨਾਲ ਲੰਗਰ ਵਰਤਾਏ ਜਾਂਦੇ ਸੀ। ਮਹਾਰਾਜ ਨੇ ਆ ਬਖਸ਼ਿਸ਼ ਕੀਤੇ ਸੀ ਜੀ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਢਾਲ ਜਿਹੜੀ ਹੈ ਉਹ ਵੀ ਇਸ ਪਰਿਵਾਰ ਦੇ ਕੋਲ ਮੌਜੂਦ ਹੈ ਜੀ। ਔਰ ਇਹ ਜਿਹੜਾ ਪੁਰਾਤਨ ਉਸ ਸਮੇਂ ਘਰ ਸੀ ਜੀ, ਉਸ ਘਰ ਦੀਆਂ ਕੜੀਆਂ ਜਿਹੜੀਆਂ ਨੇ, ਲੱਕੜ ਦੀਆਂ ਕੜੀਆਂ ਜਿਨ੍ਹਾਂ ਦੇ ਉੱਤੇ ਛੱਤ ਬਣੀ ਹੋਈ ਸੀ, ਉਹ ਕੜੀਆਂ ਦੀ ਛੱਤ ਜਿਹੜੀ ਸੀ, ਕਿਉਂਕਿ ਸਮਾਂ ਆਉਣ ਦੇ ਉੱਤੇ ਉਹ ਛੱਤ ਢਹਿ ਗਈ, ਪਰ ਉਹਦੀਆਂ ਕੜੀਆਂ ਅੱਜ ਵੀ ਪਰਿਵਾਰ ਵੱਲੋਂ ਸਾਂਭ ਕੇ ਰੱਖੀਆਂ ਗਈਆਂ ਨੇ ਜੀ। ਸੋ
ਬਾਬਾ ਜਿਹੜੇ ਗੁਰੂ ਗੋਬਿੰਦ ਸਿੰਘ ਦਾ ਹੁਕਮਨਾਮਾ ਮਹਾਰਾਜ ਜੀ ਨੇ ਬਚਨ ਕਰਿਆ ਹੁਕਮਨਾਮੇ ਦੇ ਵਿੱਚ ਵੀ ਅਸੀਂ ਚਾਰ ਵੈੜ ਕੇ ਅੱਛੇ ਭੇਜਿਓ, ਤੇ ਧਰਮ ਸਿੰਘ ਤੇ ਪਰਮ ਸਿੰਘ ਨੂੰ ਜਦੋਂ ਹੁਕਮਨਾਮਾ ਭੇਜਿਆ ਵੀ ਜਿਨ੍ਹਾਂ ਨੇ ਸਾਡੇ ਨਾਲ ਜਾਣਾ ਹੈ ਵੀ ਦੱਖਣ ਨੂੰ ਕੂਚ ਕਰਨਾ ਹੈ ਤੇ ਉਧਰ ਸੰਗਤਾਂ ਲੈ ਕੇ ਤੇ ਬੈਠ ਕੇ ਲੈ ਕੇ ਤੁਸੀਂ ਫਟਾਫਟ ਆ ਜਾਓ। ਇਹ ਗੁਰੂ ਗੋਬਿੰਦ ਸਿੰਘ ਨੇ ਬਚਨ ਕਰੇ ਆ। ਤੇ ਮਾਤਾ ਸੁੰਦਰ ਕੌਰ ਹੋਰ ਵੀ ਭਾਈ ਕੇ ਪਰਿਵਾਰਾਂ ਦੇ ਵਿੱਚ ਨਿਸ਼ਾਨੀਆਂ ਗੁਰੂ ਹਰਗੋਬਿੰਦ ਸਾਹਿਬ ਦੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਧਰਮ ਚੰਦ ਤੇ ਬਾਬਾ ਪਰਮ ਚੰਦ ਜੀ, ਭਾਈ ਰੂਪ ਚੰਦ ਜੀ ਦੇ ਪੁੱਤਰ, ਇਹ ਜੰਗ ਦੇ ਵਿੱਚ ਨਾਲ ਰਹੇ ਹੈ ਗੁਰੂ ਹਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਨਾਲ। ਇਹ ਬੇਨਤੀ ਹੈ ਜੀ, ਉਹ ਤੁਸੀਂ ਜਿਹੜੀ ਗੱਲ ਵਹਿੜਕਿਆਂ ਦੀ ਜਾਂ ਮਤਲਬ ਛੋਟੇ ਬੱਚਿਆਂ ਦੀ, ਉਹ ਨਹੀਂ ਇਹਦੇ 'ਚ ਮੈਨੂੰ ਲੱਗਦੀ ਸੀ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਇੱਥੋਂ ਤੱਕ ਵੀ ਕਿਹਾ ਵੀ ਤੇਰਾ ਘਰ ਤੇ ਮੇਰਾ ਘਰ, ਭਾਈ ਰੂਪ ਚੰਦ ਜੀ ਨੂੰ ਬਹੁਤ ਵੱਡੀਆਂ ਬਖਸ਼ਿਸ਼ਾਂ।
ਮੇਰਾ ਘਰ, ਵਾਹ ਜੀ ਵਾਹ।
ਇਹ ਰਾਜ ਸਾਹਿਬ ਬੂਟਾ ਸਿੰਘ ਮੋੜੀ ਸਾਹਿਬ ਤੇ ਇਸ ਥਾਂ ਤੇ ਲੰਗਰ ਵਾਲੇ ਪਰਿਵਾਰ ਨੇ, ਹੋਰ ਵੀ ਪਰਿਵਾਰਾਂ ਦੇ ਵਿੱਚ ਢਾਲਾਂ, ਤਲਵਾਰਾਂ ਤੇ ਜਿਹੜੇ ਪੁਰਾਤਨ ਸ਼ਸਤਰ ਨੇ ਗੁਰੂ ਗੋਬਿੰਦ ਸਿੰਘ ਔਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਵੇਲੇ ਦੇ, ਉਹ ਸੁਸ਼ੋਭਿਤ ਨੇ। ਸੋ ਇਹ ਬੇਨਤੀਆਂ,
ਕਿਉਂਕਿ ਇਹ ਇਹ ਪਰਿਵਾਰ ਉਹ ਪਰਿਵਾਰ ਹੈ ਜੀ ਜਿਹੜਾ ਗੁਰੂ ਸਾਹਿਬ ਜੀ ਦੇ ਵੇਲੇ ਮੁਖੀ ਪਰਿਵਾਰਾਂ ਵਿੱਚੋਂ, ਜਿਵੇਂ ਬਾਬਾ ਬੁੱਢਾ ਜੀ ਦਾ ਖਾਨਦਾਨ, ਉਹ ਵੀ ਅੱਜ ਮੌਜੂਦ ਹੈ।
ਹਾਂਜੀ।
ਇਹ ਇੱਥੇ ਤੋਸਾ ਕਰਨਾ ਵੀ ਇੱਥੇ ਸੀ।
ਇੱਕ ਅਹਿਮੀਅਤ ਹੋਰ ਹੈ ਜੀ, ਧੰਨ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਸਤਿਗੁਰੂ ਪਾਤਸ਼ਾਹ ਮਹਾਰਾਜ, ਉਹਨਾਂ ਦੇ ਆਨੰਦ ਕਾਰਜ ਵੀ ਬਾਬਾ ਭਾਈ ਰੂਪ ਚੰਦ ਜੀ ਨੇ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਗੁਰੂ ਕਾ ਲਾਹੌਰ ਬਣਾਇਆ, ਜਿੱਥੇ ਤਰਵੈਣੀ, ਉੱਥੇ ਆਨੰਦ ਕਾਰਜ ਵੀ ਭਾਈ ਰੂਪ ਚੰਦ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੀਤੇ।
ਹਾਂਜੀ ਹਾਂਜੀ।
ਬਹੁਤ ਵੱਡੀਆਂ ਬਖਸ਼ਿਸ਼ਾਂ ਨੇ।
ਵਾਹਿਗੁਰੂ ਵਾਹਿਗੁਰੂ ਜੀ,
ਸੋ ਆਪ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹੋ ਤੁਸੀਂ ਜੋ ਟੀਮ ਆਏ ਹੋ,
ਵਾਹਿਗੁਰੂ।
ਖੋਜ ਕਮੇਟੀ, ਮੈਂ ਖੋਜ ਵਿਚਾਰ ਕਮੇਟੀ ਭਾਈ
ਖੋਜ ਵਿਚਾਰ ਜੀ,
ਭਗਵਾਨ ਸਿੰਘ ਖੋਜੀ।
ਭਗਵਾਨ ਸਿੰਘ ਜੀ ਖੋਜੀ ਜੋ ਪਟਿਆਲੇ ਤੋਂ ਚੱਲ ਕੇ ਆਏ, ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਕਿਉਂ ਧੰਨਵਾਦ ਕਰਦੇ ਹਾਂ ਕਿ ਜਦੋਂ ਇਸ ਨਗਰ ਵਿੱਚ ਤੁਸੀਂ ਆਏ ਹੋ, ਜੁੜੇ ਹੋ, ਬਹੁਤ ਕੁਝ ਤੁਹਾਨੂੰ ਮਿਲਿਆ ਹੈ ਤੇ ਬਹੁਤ ਕੁਝ ਹੋਰ ਮਿਲੇਗਾ, ਜਿਹਦੇ ਵਿੱਚ ਇਸ ਨਗਰ ਦੀ ਬਹੁਤ ਜ਼ਿਆਦਾ ਭਲਾਈ ਹੋਵੇਗੀ ਤੇ ਬਾਬਾ ਭਾਈ ਰੂਪ ਚੰਦ ਜੀ ਦਾ ਜਿਹੜਾ ਨਾਂ ਸਾਰੇ ਵਿਸ਼ਵ ਦੇ ਉੱਤੇ ਜਾਵੇਗਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਭਾਈ ਭਗਵਾਨ ਸਿੰਘ ਜੀ ਪਟਿਆਲੇ ਤੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡਾ ਮਕਸਦ ਹੈ ਅਸੀਂ ਉਹ ਪਰਿਵਾਰ ਔਰ ਸਾਡਾ ਟੀਚਾ ਜਿਹੜਾ ਹੈਗਾ, ਹੁਣ ਤੱਕ ਕਾਫੀ ਪਰਿਵਾਰ ਸਾਡੇ, ਅਸੀਂ ਉਹਨਾਂ ਪਰਿਵਾਰਾਂ ਦੇ ਚਰਨ ਸਪਰਸ਼ ਕਰ ਚੁੱਕੇ ਹਾਂ ਜੀ। ਅਸੀਂ ਇਹ ਨਹੀਂ ਕਿ ਮਿਲ ਚੁੱਕੇ ਹਾਂ ਜੀ, ਅਸੀਂ ਉਹਨਾਂ ਪਰਿਵਾਰਾਂ ਦੇ ਚਰਨ ਸਪਰਸ਼ ਕਰ ਚੁੱਕੇ ਹਾਂ ਜੀ ਜਿਹੜੇ ਗੁਰੂ ਸਾਹਿਬ ਵੇਲੇ ਦੇ ਪਰਿਵਾਰ ਨੇ। ਔਰ ਬੜੀ ਛੇਤੀ ਲੱਗੇ ਰਹਾਂਗੇ, ਅਰਦਾਸ ਕਰਿਓ ਜੀ, ਇੱਕ ਸੌ ਇੱਕ ਪਰਿਵਾਰ, ਉਹ ਦਿਨ ਆਊਗਾ ਜਦੋਂ ਇੱਕ ਸੌ ਇੱਕ ਪਰਿਵਾਰ ਇਕੱਠੇ ਬੈਠ ਕੇ ਅਸੀਂ ਗੁਰੂ ਸਾਹਿਬ ਜੀ ਦੇ ਪੰਥ ਦੇ ਲਈ ਕਿ ਗੁਰੂ ਸਾਹਿਬ ਜੀ ਤੁਹਾਡਾ ਪੰਥ ਦੇ ਵਿੱਚ ਏਕਤਾ ਆਵੇ ਔਰ ਤੁਹਾਡਾ ਪੰਥ ਚੜ੍ਹਦੀ ਕਲਾ ਦੇ ਵਿੱਚ ਜਾਵੇ ਤੇ ਜਿਹੜੇ ਪੰਥ ਦੋਖੀ ਨੇ ਉਹਨਾਂ ਦਾ ਨਾਸ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।